ਮਾਂ ਪਿਓ ਨੂੰ ਕਹੋ ਕਿ ਵੀ ਸਾਨੂੰ ਤੁਸੀਂ ਇਹੋ ਜਿਹੀ ਗੱਡੀ ਭੇਜ ਦਿਓ ਜਿਹੜੀ ਟੁੱਟੀਆਂ ਫੁੱਟੀਆਂ ਹੈਗੀਆਂ, ਗਰਿੱਲਾਂ ਵੀ ਇਹੋ ਜਿਹੀਆਂ ਹੁੰਦੀਆਂ, ਸ਼ੀਸ਼ੇ ਟੁੱਟੇ ਹੋਏ ਹੈਗੇ ਆ। ਇਹਦੇ ਨਾਲ ਪੂਰੀ ਗੱਡੀ ਬੁੱਝ ਜੂਗੀ? ਦੱਸੋ। ਇਹ ਨਾਮ ਦਾ ਹੀ ਹੈ ਨਾ ਸਿਰਫ ਇੱਕ।
Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਬਾਲ ਅਫ਼ਸਰ ਰਾਕੇਸ਼ ਕੁਮਾਰ ਨੇ ਇੱਕ ਵਾਰ ਫਿਰ ਤੋਂ ਸਕੂਲੀ ਬੱਚਿਆਂ ਦੀਆਂ ਬੱਸਾਂ ਤੇ ਕੱਸਿਆ ਸ਼ਿਕੰਜਾ। ਤਰਨਤਾਰਨ ਵਿਖੇ ਅੱਜ ਕੀਤੀਆਂ ਗਈਆਂ ਸਕੂਲੀ ਕੁਝ ਬੱਸਾਂ ਬਾਊਂਡ, ਤੁਹਾਨੂੰ ਦਿਖਾਉਂਦੇ ਹਾਂ ਇਸ ਤਸਵੀਰਾਂ ਦੇ ਰਾਹੀਂ। ਉਹਨਾਂ ਦਾ ਕੀ ਹੈ ਕਹਿਣਾ? ਉਹਨਾਂ ਦਾ ਕਹਿਣਾ ਹੈ ਕਿ ਸਕੂਲੀ ਬੱਸਾਂ ਦੇ ਵਿੱਚ ਫਸਟ ਏਡ ਬਾਕਸ ਹੋਣੇ ਚਾਹੀਦੇ ਹਨ ਤਾਂ ਜੋ ਕੋਈ ਦੁਰਘਟਨਾ ਵਾਪਰਦੀ ਹੈ ਤਾਂ ਜੋ ਕਿਸੇ ਬੱਚੇ ਨੂੰ ਸੱਟ ਲੱਗਣ ਤੇ ਉਸਦਾ ਉਸ ਸਮੇਂ ਹੀ ਟ੍ਰੀਟਮੈਂਟ ਕੀਤਾ ਜਾ ਸਕੇ ਅਤੇ ਬੱਸਾਂ ਦੇ ਵਿੱਚ ਅੱਗ ਬੁਝਾਉਣ ਵਾਲਾ ਸਿਲੰਡਰ ਵੀ ਹੋਣਾ ਜ਼ਰੂਰੀ ਹੈ ਅਤੇ ਇਹ ਆਦਿ ਵਸਤੂਆਂ ਸਕੂਲੀ ਬੱਸਾਂ ਦੇ ਵਿੱਚ ਅਵੇਲੇਬਲ ਹੋਣੀਆਂ ਚਾਹੀਦੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਰਿਪੋਰਟ ਦੇ ਜ਼ਰੀਏ ਕਿ ਹੋਰ ਕੀ ਕਹਿੰਦੇ ਨਜ਼ਰ ਆਏ ਰਾਕੇਸ਼ ਕੁਮਾਰ।
ਮਾਂ ਪਿਓ ਨੂੰ ਕਹੋ ਕਿ ਵੀ ਸਾਨੂੰ ਤੁਸੀਂ ਇਹੋ ਜਿਹੀ ਗੱਡੀ ਭੇਜ ਦਿਓ ਜਿਹੜੀ ਟੁੱਟੀਆਂ ਫੁੱਟੀਆਂ ਹੈਗੀਆਂ। ਖੁਦਾ ਨਾ ਖਾਸਤਾ ਧੁੰਦ 'ਚ ਹੁਣ ਕੋਈ ਆ ਦੇ ਸ਼ੀਸ਼ੇ ਟੁੱਟੇ ਪਏ ਇਹਨਾਂ ਦੇ, ਜੇ ਕੋਈ ਨੁਕਸਾਨ ਹੋ ਗਿਆ ਫੇਰ ਕਿਹਦਾ ਹੋਊਗਾ ਨੁਕਸਾਨ? ਸਭ ਤੋਂ ਵੱਡਾ ਤੁਹਾਡੇ ਮਾਂ ਪਿਓ ਦਾ ਨੁਕਸਾਨ ਹੋਊਗਾ। ਜੇ ਬੱਚੇ ਇੱਕ ਦੀ ਡੈਥ ਹੋ ਗਈ ਨਾ, ਸਭ ਤੋਂ ਵੱਡਾ ਹਰਜਾਨਾ ਤੁਹਾਡੇ ਮਾਂ ਪਿਓ ਨੂੰ ਭੁਗਤਣਾ ਹੋਊ। ਅੱਜ ਤੁਸੀਂ ਮਾਂ ਪਿਓ ਕੋਲ ਜਾਣਾ ਹੈ, ਘਰੇ ਕਹਿਣਾ ਕਿ ਮੰਮੀ, ਤੁਸੀਂ ਕਿਹੜੀ ਗੱਡੀ 'ਚ ਸਾਨੂੰ ਭੇਜਦੇ ਹੋ ਜਿਹਨੇ ਨਾ ਤਾਂ ਫਸਟ ਏਡ ਬਾਕਸ ਹੈ, ਨਾ ਫਾਇਰ ਐਕਸਟੈਂਸ਼ਨ ਹੈਗੀ ਹੈ, ਗਰਿੱਲਾਂ ਵੀ ਇਹੋ ਜਿਹੀਆਂ ਹੁੰਦੀਆਂ, ਸ਼ੀਸ਼ੇ ਟੁੱਟੇ ਹੋਏ ਹੈਗੇ ਆ, ਇਹਦੇ ਕਾਗਜ਼ ਪੂਰੇ ਨਹੀਂ ਹੁੰਦੇ ਹੈਗੇ, ਡਰਾਈਵਰ ਵੀ ਅੱਗੇ ਨਸ਼ੇੜੀ ਜਿਹਾ ਹੁੰਦਾ ਤੁਹਾਡਾ। ਫਿਰ ਆਪਾਂ ਪੜ੍ਹ ਲਿਖ ਕੇ ਕੀ ਅਫਸਰ ਬਣਾਂਗੇ? ਜੇ ਅੱਜ ਆਪਾਂ ਹੀ ਨਹੀਂ ਨਿਯਮ ਪੂਰੇ ਕਰ ਰਹੇ ਤਾਂ ਫਿਰ ਇਹਨਾਂ ਨੇ ਤਾਂ ਸ਼ੈ ਲੈਣੀ ਹੀ ਲੈਣੀ ਹੈ। ਠੀਕ ਹੈ, ਘਰੇ ਜਾ ਕੇ ਸਾਰੇ ਆਪਣੇ ਮਾਂ ਪਿਓ ਨੂੰ ਛੇੜਨਾ ਹੈਗਾ ਇਸ ਵਾਸਤੇ। ਕਦੇ ਤੁਸੀਂ ਇਸ ਗੱਡੀ ਦਾ ਫਸਟ ਏਡ ਬਾਕਸ ਚੈੱਕ ਕੀਤਾ? ਕਦੇ ਵੀ? ਫਿਰ ਆਪਾਂ ਟੀਚਰ ਕਿਸ ਨਾਮ ਦੇ ਹੈਗੇ ਆ ਜੇ ਆਪਾਂ ਬੱਚਿਆਂ ਦੀ ਸੇਫਟੀ ਨਹੀਂ ਦੇਖ ਸਕਦੇ? ਆਪਾਂ ਆਪਣੇ ਬੱਚੇ ਦੀ ਸੇਫਟੀ ਕਰਦੇ ਆ ਨਾ, ਕਰਦੇ ਆ ਨਾ? ਘਰੇ ਮਾੜੀ ਜਿਹੀ ਬੁਖਾਰ ਹੋ ਜੇ ਤਾਂ ਆਪਾਂ ਭੱਜ ਜਾਂਦੇ ਆ ਡਾਕਟਰ ਕੋਲ ਮਿੰਟ 'ਚ। ਖੁਦਾ ਨਾ ਖਾਸਤਾ ਨਲਾਇਕੀਆਂ ਹੈਗੀਆਂ ਜਿਹੜੀ ਆਪਾਂ ਇਹਨਾਂ ਗੱਡੀਆਂ ਨੂੰ ਸ਼ਹਿ ਦਿੰਦੇ ਆ, ਇਹਨਾਂ ਨੂੰ ਡਰਾਈਵਰਾਂ ਨੂੰ ਟਾਈਮ ਦਿੰਦੇ ਆ। ਠੀਕ ਹੈ, ਇਹਦੀ ਗੱਡੀ ਬਹੁਤ ਔਖੀ ਹੈਗੀ ਹੈ, ਨਾ ਤਾਂ ਇਹਦੇ ਫਾਇਰ ਐਕਸਟੈਂਸ਼ਨ ਹੈਗਾ, ਅੱਗ ਬੁਝਾਉਣ ਵਾਲਾ ਹੈਗਾ ਕੋਈ? ਦੇਖਿਆ ਤੁਸੀਂ?
ਉਹ ਲੱਗਿਆ ਸਰ, ਪਿੱਛੇ ਬੈਕ।
ਲੱਗਿਆ? ਹੁਣ ਤੁਹਾਨੂੰ ਇਹਨੇ ਡੇਟਾਂ ਹੀ ਦਿੱਤਾ ਨਾ, ਇਹਨੇ ਪਤਾ ਨਹੀਂ ਕਦੋਂ ਦਾ ਰੱਖਿਆ ਹੋਊਗਾ। ਚਲੋ ਇਹ ਤਾਂ ਨਵਾਂ ਹੀ ਹੈ ਨਾ, 2027 ਚ ਐਕਸਪਾਇਰ ਹੈ। ਇਹਦੇ ਨਾਲ ਪੂਰੀ ਗੱਡੀ ਬੁੱਝ ਜੂਗੀ? ਦੱਸੋ। ਇਹ ਨਾਮ ਦਾ ਹੀ ਹੈ ਨਾ ਸਿਰਫ ਇੱਕ। ਮੈਂ ਕੈਮਰਿਆਂ ਦੀ ਇੰਨੀ ਜ਼ਿਆਦਾ ਨਹੀਂ ਕਹਿੰਦਾ, ਚਲੋ ਸੀਸੀਟੀਵੀ ਤੁਸੀਂ ਵੱਡੇ ਨਾਲ ਆ ਰਹੇ ਹੋ, ਠੀਕ ਹੈ, ਲੇਡੀ ਅਟੈਂਡੈਂਟ ਦੀ ਵੀ ਜ਼ਰੂਰਤ ਨਹੀਂ ਹੈ ਕਿਉਂਕਿ ਲੇਡੀਜ਼ਾਂ ਆ ਰਹੀਆਂ ਹੈਗੀਆਂ। ਇਹਦੇ ਨਾਲ ਕੀ ਇੱਕ ਗੱਡੀ ਬੁੱਝ ਜਾਏਗੀ ਪੂਰੀ? ਅੱਗ ਲੱਗ ਜੇ ਖੁਦਾ ਨਾ ਖਾਸਤਾ, ਇਹ ਅੱਜ ਹੁਣ ਅਸੀਂ ਚੈਕਿੰਗ ਕੀਤੀ ਸੀ, ਉਹਨਾਂ ਦੇ ਨਾਬਾਲਿਗ ਬੱਚਿਆਂ ਵੱਲੋਂ ਚਲਾਏ ਜਿਹੜੇ ਮੋਟਰਸਾਈਕਲ ਬੁਲਟ ਸੀਗੇ, ਉਹ ਤਿੰਨ ਦੇ ਅਸੀਂ ਇੰਪਾਊਂਡ ਕਰਤੇ ਹੈਗੇ ਤੇ ਉਸ ਤੋਂ ਬਾਅਦ ਦੋ ਗੱਡੀਆਂ ਅਸੀਂ ਹੋਰ ਇੰਪਾਊਂਡ ਕੀਤੀਆਂ ਹੈਗੀਆਂ, ਜਿਹੜੀ ਸਕੂਲੀ ਬੱਸਾਂ ਦੀ ਗੱਡੀਆਂ ਸੀ। 20 ਤੋਂ 20 22 ਅਸੀਂ ਜਿਹੜੀ ਇਹ ਚਲਾਨ ਕੱਟੇ ਹੈਗੇ ਆ। ਅੱਜ ਅਸੀਂ ਇਸੀ ਲੜੀ ਦੇ ਅੰਦਰ ਜਿਵੇਂ ਪਹਿਲਾਂ ਬੋੜੀ ਚੌਂਕ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਮਾਤਾ ਗੰਗਾ ਗੌਰਮੈਂਟ ਸਕੂਲ ਚੈੱਕ ਕੀਤਾ ਹੈਗਾ। ਦੇਖੋ, ਜਿੱਥੇ ਪ੍ਰਾਈਵੇਟ ਸਕੂਲਾਂ ਦੀ ਚੈਕਿੰਗ ਹੁੰਦੀ ਹੈ ਤੇ ਉੱਥੇ ਗੌਰਮੈਂਟ ਸਕੂਲਾਂ ਦੀ ਵੀ ਅਸੀਂ ਚੈਕਿੰਗ ਕਰਨੀ ਹੈਗੀ ਹੈ। ਜਿੱਥੇ ਪ੍ਰਾਈਵੇਟ ਸਕੂਲ ਜ਼ਿੰਮੇਵਾਰ ਹੈ, ਉੱਥੇ ਸਰਕਾਰੀ ਵੀ ਉਸੇ ਨਿਯਮਾਂ ਨੂੰ ਮੰਨਣ ਲਈ ਪਾਬੰਦ ਹੈਗੇ ਆ। ਜੇ ਉਹ ਨਹੀਂ ਮੰਨਣਗੇ ਤਾਂ ਅਸੀਂ ਇਸੇ ਤਰ੍ਹਾਂ ਲਗਾਤਾਰ ਉਹਨਾਂ ਤੇ FIRਾਂ ਵੀ ਦਰਜ ਕਰਾਂਗੇ, ਚਾਹੇ ਉਹ ਸਰਕਾਰੀ ਹੈ ਜਾਂ ਪ੍ਰਾਈਵੇਟ ਹੈ। ਜਿਵੇਂ ਕਿ ਗੱਡੀ ਦੇ ਜਿਹੜੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਨਿਯਮ ਹੈਗੇ ਆ, ਉਹਨਾਂ ਦੇ ਅਕੋਰਡਿੰਗ ਗੱਡੀ ਦੇ ਚਾਰੋਂ ਤਰਫ ਗ੍ਰਿਲ ਹੋਣੀ ਚਾਹੀਦੀ ਹੈਗੀ ਹੈ, ਸਪੀਡ ਗਵਰਨਰ ਹੋਣਾ ਚਾਹੀਦਾ ਹੈਗਾ ਤੇ ਜਿਹੜੀ ਉਹਦੇ ਸਪੀਡ ਗਵਰਨਰ ਲੱਗਿਆ ਹੋਣਾ ਚਾਹੀਦਾ ਤਾਂ ਜੋ ਗੱਡੀ ਦਾ ਸਪੀਡ ਹੈਗੀ ਹੈ 40 ਤੋਂ ਵੱਧ ਨਾ ਜਾ ਸਕੇ ਔਰ ਬੱਚਿਆਂ ਦੀ ਸੇਫਟੀ ਬਣੇ। ਹੁਣ ਮੈਂ ਇੱਕ ਇਹ ਵੀ ਰਿਕੁਐਸਟ ਕਰਨਾ ਚਾਹੂੰਗਾ ਵੀ ਜਿਹੜੇ ਹੁਣ ਧੁੰਦ ਦਾ ਮੌਸਮ ਆ ਗਿਆ ਹੈਗਾ, ਗੱਡੀਆਂ ਦੀ ਲਾਈਟਾਂ ਅਤੇ ਉਹਨਾਂ ਦੇ ਉੱਤੇ ਰਿਫਲੈਕਟਰ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਬੱਚਿਆਂ ਦੀ ਸੇਫਟੀ ਬਣੀ ਜਾ ਸਕੇ। ਇਸ ਗੱਡੀ ਦੇ ਅੰਦਰ ਇੱਕ ਮੈਡੀਕਲ ਕਿੱਟ ਹੈ ਜਿਹੜੀ ਐਕਸਪਾਇਰੀ ਡੇਟਾਂ ਦੀ ਮਿਲਦੀ ਹੈ ਕਈ ਵਾਰ, ਉਹ ਵੀ ਪੂਰੀ ਨਵੀਂ ਹੋਣੀ ਚਾਹੀਦੀ ਹੈ। ਫਾਇਰ ਐਕਸਟੈਂਸ਼ਨ ਜਿਹੜਾ ਕਦੋਂ ਦਾ, ਜਦੋਂ ਦੀ ਗੱਡੀ ਖਰੀਦ ਲਈ ਉਦੋਂ ਦਾ ਕਦੇ ਚੈੱਕ ਨਹੀਂ ਕੀਤਾ ਜਾਂਦਾ, ਉਹ ਵੀ ਐਕਸਪਾਇਰੀ ਡੇਟ ਹੁੰਦੀ ਹੈ ਉਹਨਾਂ ਦੀ, ਉਹ ਵੀ ਨਵੇਂ ਹੋਣੇ ਚਾਹੀਦੇ ਹੈਗੇ ਆ। ਸਕੂਲ ਦੀ ਵਰਦੀ ਹੋਣੀ ਚਾਹੀਦੀ ਹੈਗੀ ਹੈ, ਨੇਮ ਪਲੇਟ ਹੋਣੀ ਚਾਹੀਦੀ ਹੈਗੀ ਹੈ, ਡਰਾਈਵਰ ਦਾ ਲਾਇਸੈਂਸ, ਕਾਗਜ਼ ਸਾਰੇ ਪੂਰੇ ਕੰਪਲੀਟ ਹੋਣੇ ਚਾਹੀਦੇ ਹੈਗੇ ਆ। ਇਹਨਾਂ ਨਿਯਮਾਂ ਨੂੰ ਅਗਰ ਨਹੀਂ ਮੰਨਦਾ ਤਾਂ ਅਸੀਂ ਉਹਨਾਂ ਦੇ ਖਿਲਾਫ FIR ਤੇ ਪਲੱਸ ਸਕੂਲ ਪ੍ਰਿੰਸੀਪਲ ਤੇ FIR ਕਰਾਂਗੇ। ਬੱਚੇ ਜਿਹੜੇ ਸੁਪਰੀਮ ਅਤੇ ਹਾਈ ਕੋਰਟ ਦੀ ਗਾਈਡਲਾਈਨ ਹੈਗੀ ਹੈ, ਡੇਢ ਗੁਣਾ ਬੱਚਾ ਆਪਾਂ ਆਰਸੀ ਤੇ ਜੇ 7 ਬੱਚੇ ਹੈ ਤਾਂ ਤੁਸੀਂ ਉਹਦੇ 'ਚ 10 ਬੱਚੇ ਬਿਠਾ ਸਕਦੇ ਹੋ, ਡੇਢ ਗੁਣਾ ਨਿਯਮ ਹੈਗੇ ਆ। ਬਟ ਜੇ ਅਸੀਂ ਉਹਦੇ 'ਚ 15 ਬੱਚੇ ਬਿਠਾਵਾਂਗੇ ਤਾਂ ਓਵਰਲੋਡ ਦਾ ਚਲਾਨ ਸਾਰੇ ਬੱਚਿਆਂ ਦਾ ਹੀ ਪਾਇਆ ਜਾਏਗਾ। ਬੱਚੇ ਮੇਰੇ ਆਪਣੇ ਬੱਚੇ ਹੈਗੇ ਆ, ਜੇ ਮਾਂ ਪਿਓ ਉਹਨਾਂ ਬੱਚਿਆਂ ਦੀ ਆਪਦੀ ਜ਼ਿੰਦਗੀ ਨਹੀਂ ਸਮਝ ਰਹੇ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ ਮੈਂ ਉਹਨਾਂ ਦੀ ਸੁਰੱਖਿਆ ਕਰਾਂ ਤੇ ਮੈਂ ਉਹਨਾਂ ਨਿਯਮਾਂ ਦੀ ਪਾਲਣਾ ਕਰਵਾ ਕਰਵਾ ਕੇ ਇਹਨਾਂ ਬੱਚਿਆਂ ਦੀ ਸੇਫਟੀ ਕਰਾਂ। ਮੈਂ ਅਪੀਲ ਵੀ ਕਰਾਂਗਾ ਪੇਰੈਂਟਸ ਨੂੰ ਵੀ ਜਿੱਥੇ ਮੈਂ ਇੰਨਾ ਉਪਰਾਲਾ ਕਰ ਰਿਹਾ ਹੈਗਾ, ਤੁਸੀਂ ਵੀ ਮੇਰੇ ਨਾਲ ਆਓ ਤੇ ਆਪਦੇ ਸਕੂਲ ਬੱਚੇ ਨੂੰ ਭੇਜਣ ਤੋਂ ਪਹਿਲਾਂ ਉਸ ਬੱਸ ਨੂੰ ਚੰਗੀ ਤਰ੍ਹਾਂ ਚੈੱਕ ਕਰੋ ਕੀ ਉਹ ਬੱਚਾ ਤੁਹਾਡਾ ਸੇਫ ਜਾ ਰਿਹਾ ਹੈ, ਸਕੂਲ ਨਿਯਮ ਪੂਰੇ ਕਰਦੀ ਹੈ ਉਹ ਬੱਸ, ਕੀ ਡਰਾਈਵਰ ਸਹੀ ਹੈਗਾ, ਕੀ ਉਹਦੇ ਕੋਲ ਐਕਸਪੀਰੀਅੰਸ ਹੈਗਾ, ਉਹਦੀ ਉਮਰ ਕਿੰਨੀ ਹੈਗੀ, ਇਹ ਸਾਰੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਹੈਗੀਆਂ। ਮੈਂ ਆਹੀ ਅਪੀਲ ਕਰਨਾ ਚਾਹੁੰਦਾ ਵੀ ਜਿੱਥੇ ਮੈਂ ਚੈਕਿੰਗ ਕਰ ਰਿਹਾ, ਉੱਥੋਂ ਪਹਿਲਾਂ ਤੁਸੀਂ ਚੈਕਿੰਗ ਕਰੋਗੇ ਤਾਂ ਮੈਨੂੰ ਲੋੜ ਨਹੀਂ ਹੈਗੀ ਫੀਲਡ ਦੇ ਅੰਦਰ ਆਉਣ ਦੀ, ਤੇ ਤੁਹਾਡੀ ਚੈਕਿੰਗ ਦੇ ਨਾਲ ਇਹ ਸਾਰੇ ਬੱਚੇ ਸੁਰੱਖਿਅਤ ਰਹਿਣਗੇ। ਅੱਜ ਕਈ ਜ਼ਿਲ੍ਹਿਆਂ ਦੇ ਥਰੂ ਸਾਡਾ ਜ਼ਿਲ੍ਹਾ ਜਿਹੜਾ ਹੈਗਾ ਉਹ ਟੋਪ ਤੇ ਇਸ ਵਾਸਤੇ ਹੈਗਾ ਕਿਉਂਕਿ ਸਾਡੇ ਬੱਚਿਆਂ ਦੀ ਸੇਫਟੀ ਬਹੁਤ ਅੱਗੇ ਵੱਧ ਚੁੱਕੀ ਹੈ। ਮੇਰੀ ਲਗਾਤਾਰ ਚੈਕਿੰਗਾਂ ਚੱਲ ਰਹੀਆਂ। ਮਾਨਯੋਗ DC ਸਾਹਿਬ ਰਾਹੁਲ ਜੀ ਅਤੇ ਮਾਨਯੋਗ SSP Abhimanyu Rana ਜੀ ਨੇ ਵੱਲੋਂ ਸਖਤ ਹਦਾਇਤਾਂ ਹੈ, ਜਿਹੜਾ ਵੀ ਨਿਯਮ ਦੀ ਉਲੰਘਣਾ ਕਰੂਗਾ ਅਸੀਂ ਉਸ ਤੇ FIR ਕਰਾਂਗੇ 222 'ਚ।
ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਸਾਡੇ ਸੀਨੀਅਰ ਅਫਸਰਾਂ ਵੱਲੋਂ ਜੋ ਵੀ ਦਿਸ਼ਾ ਨਿਰਦੇਸ਼ ਮਿਲਦੇ ਆ, ਉਹਨਾਂ ਦੇ ਮੁਤਾਬਕ ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਆ। ਵੱਖ-ਵੱਖ ਸਕੂਲਾਂ ਦੇ ਗੱਡੀਆਂ ਜਿਹੜੀਆਂ ਉਹ ਚੈੱਕ ਕੀਤੀਆਂ ਗਈਆਂ, ਜਿਹਦੇ ਵਿੱਚ ਪਾਇਆ ਗਿਆ ਕਈਆਂ ਗੱਡੀਆਂ ਦੇ ਜਿਹੜਾ ਕਲਰ ਜਿਹੜਾ ਵਾ ਉਹ ਵਾਈਟ ਆ, ਯੈਲੋ ਕਲਰ ਨਹੀਂ ਆ। ਬਾਕੀ ਬੱਚੇ ਓਵਰਲੋਡ ਆ, ਕੁਛ ਜਿਹੜੇ ਆ ਉਹਨਾਂ ਨੇ ਵਿਦਆਊਟ ਯੂਨੀਫਾਰਮ ਆ, ਉਹਨਾਂ ਦੇ ਚਲਾਨ ਕੀਤੇ ਗਏ। ਇੰਸ਼ੋਰੈਂਸ, ਪੋਲਿਊਸ਼ਨ ਟੈਕਸ, ਦੋ ਗੱਡੀਆਂ ਇੰਪਾਊਂਡ ਕੀਤੀਆਂ ਜੀ।
ਤੇ ਇਸ ਤਰ੍ਹਾਂ ਹੀ ਮੁਹਿੰਮ ਚੱਲਦੀ ਰਹੂਗੀ?
ਹਾਂਜੀ, ਲਗਾਤਾਰ ਹੀ, ਪਹਿਲਾਂ ਤੋਂ ਵੀ ਚੱਲਦੀ ਰਹੀ ਤੇ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੂਗੀ।